ਹੋ ਗਏ ਜਦੋਂ ਰਸਮ ਰਿਵਾਜ ਪੂਰੇ ਸੀ, ਡੋਲੀ ਲੱਗੇ ਪਾਉਣ ਦੀ, ਸਿਰ ਉੱਤੇ ਹੱਥ ਰੱਖ ਸ਼ਾਮ ਸਿੰਘ ਜੀ ਧੀ ਨੂੰ ਸਮਝਾਉਣ ਦੀ।
ਯਾਦ ਰੱਖੀ ਬੇਟੀ ਮਾਪਿਆਂ ਦੀ ਸਿੱਖਿਆ ਦਿਲੋਂ ਨਾ ਭੁਲਾਵੀਂ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਹੋ ਗਏ ਜਦੋਂ ਰਸਮ ਰਿਵਾਜ ਪੂਰੇ ਜੀ, ਡੋਲੀ ਲੱਗੇ ਪਾਉਣ ਦੀ, ਸਿਰ ਉੱਤੇ ਹੱਥ ਰੱਖ ਸ਼ਾਮ ਸਿੰਘ ਜੀ ਧੀ ਨੂੰ ਸਮਝਾਉਣ ਦੀ।
ਯਾਦ ਰੱਖੀ ਬੇਟੀ ਮਾਪਿਆਂ ਦੀ ਸਿੱਖਿਆ ਦਿਲੋਂ ਨਾ ਭੁਲਾਈ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਧੀਆਂ ਪਰਦੇਸਣਾਂ ਨੇ ਸਦਾ ਹੁੰਦੀਆਂ, ਸਾਰਾ ਜੱਗ ਜਾਣਿਆ, ਘਰ ਵਿੱਚ ਸਕੇ ਰੱਖ ਸਦਾ ਧੀਆਂ ਨਾ ਵੱਡੇ ਰਾਜੇ ਰਾਣਿਆ।
ਪੇਕੇ ਅਤੇ ਸਹੁਰੇ ਵਿੱਚ ਦੋਹਾਂ ਘਰਾਂ ਦੇ, ਪੇਕੇ ਅਤੇ ਸਹੁਰੇ ਵਿੱਚ ਦੋਹਾਂ ਘਰਾਂ ਦੇ, ਪੇਕੇ ਅਤੇ ਸਹੁਰੇ ਵਿੱਚ ਦੋਹਾਂ ਘਰਾਂ ਦੇ ਉੱਚਾ ਮਾਣ ਪਾਵੀਂ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਵੀਂ ਤੂੰ।
ਵੱਡਿਆਂ ਦਾ ਕਹਿਣਾ ਸਤਿਕਾਰ ਮੰਨਣਾ, ਗੁਣ ਏ ਚੰਗੇਰਾ ਏ, ਵਾਧਾ ਘਾਟਾ ਖਿੜੇ ਮੱਥੇ ਹੱਥ ਜਾਰਨਾ, ਵੱਡਾ ਘਰ ਜੇਰਾ ਏ।
ਉਹ ਦੁੱਖ ਸੁੱਖ ਹੁੰਦੇ ਜ਼ਿੰਦਗੀ ਦੇ ਕੱਪੜੇ, ਦੁੱਖ ਸੁੱਖ ਹੁੰਦੇ ਜ਼ਿੰਦਗੀ ਦੇ ਕੱਪੜੇ, ਦਿਲ ਨਾ ਡਲਾਈ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਸੱਸ ਨੂੰ ਤੂੰ ਜਾਣੀ ਮਾਂ ਦਾ ਰੂਪ ਜਾਣ ਕੇ, ਸੱਸ ਨੂੰ ਤੂੰ ਜਾਣੀ ਮਾਂ ਦਾ ਰੂਪ ਜਾਣ ਕੇ, ਸੱਸ ਨੂੰ ਤੂੰ ਜਾਣੀ ਮਾਂ ਦਾ ਰੂਪ ਕਰਕੇ ਰਹਿਣਾ ਪਿਆਰ ਨਾਲ ਏ, ਝਿੜਕੇ ਜਾਂ ਵਰਜਿਓ ਕਿਸੇ ਗੱਲ ਤੋਂ ਸਹਿਣਾ ਪਿਆਰ ਨਾਲ ਏ।
ਮੰਦਾ ਕਦੇ ਬੋਲ ਕੋਈ ਵੀ ਜ਼ੁਬਾਨ ਤੇ ਧੀਏ ਨਾ ਲਿਆਵੀਂ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਸਹੁਰਾ ਤੇਰਾ ਅੱਜ ਤੋਂ ਹੈ ਬਾਪ ਤੇਰਾ ਜੀ, ਕਰੀ ਸਤਿਕਾਰ ਤੂੰ, ਮੱਤ ਉੱਚੀ ਅਤੇ ਮੱਤ ਨੀਵਾਂ ਰੱਖ ਕੇ ਕਰੀ ਸਭ ਕਾਰ ਤੂੰ।
ਛੋਟੇ ਨੂੰ ਪਿਆਰ ਸਤਕਾਰ ਵੱਡੇ ਦਾ ਗੁਣਾਂ ਨੂੰ ਵਸਾਈ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਆਗਿਆ ਦੇ ਵਿੱਚ ਰਹਿਣਾ ਸਦਾ ਪਤੀ ਦੀ, ਕਿਹਾ ਨਾਹੀ ਮੋੜਨਾ, ਔਰਤ ਦੇ ਹੱਥ ਹੁੰਦਾ ਧੀਏ ਸਦਾ ਹੈ ਘਰਾਂ ਤਾਈਂ ਜੋੜਨਾ।
ਆਏ ਤੇਰੇ ਹਿੱਸੇ ਨੇ ਫਰਜ਼ ਬੇਟੀ ਜੋ ਮਨ ਨਾ ਨਿਭਾਈ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਰਸਨਾ ਦੇ ਵਿੱਚੋਂ ਰਾਮ ਨਾਮ ਜਪਣਾ, ਰਸਨਾ ਦੇ ਵਿੱਚੋਂ ਨਾਮ ਰਾਮ ਜਪਣਾ, ਰਸਨਾ ਦੇ ਵਿੱਚੋਂ ਰਾਮ ਨਾਮ ਜਪਣਾ, ਹੱਥੀਂ ਕਾਰ ਕਰਨੀ, ਮਿੱਠਾ ਕਰ ਮੰਨਣਾ, ਹੱਸਦਾ ਭਾਣੇ ਨੂੰ ਨਾ ਹਿੰਮਤ ਹਾਰਨੀ।
ਉਹ ਸਾਡੀ ਅਰਦਾਸ ਸਦਾ ਇਹੋ ਬੱਚੀਏ, ਸਾਡੀ ਅਰਦਾਸ ਸਦਾ ਇਹੋ ਬੱਚੀਏ, ਖੁਸ਼ੀਆਂ ਹੰਢਾਈ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਚੰਗਾ ਧੀਏ ਜਾ ਤੂੰ ਹੁਣ ਘਰ ਆਪਣੇ, ਚੰਗਾ ਧੀਏ ਜਾ ਤੂੰ ਹੁਣ ਘਰ ਆਪਣੇ, ਚੰਗਾ ਧੀਏ ਜਾ ਤੂੰ ਹੁਣ ਘਰ ਆਪਣੇ, ਰੱਬ ਭਾਗ ਲਾਵੇਗਾ। ਦੋਹਤੇ ਅਤੇ ਪੁੱਤ ਦਾਤਾ ਤੈਨੂੰ ਬਖਸ਼ੇ, ਮਹਿਮਾ ਜੱਸ ਗਾਵੇਗਾ।
ਮਹਿਮਾ ਆਖੇ ਜੱਗ ਤੋਂ ਮਿਸਾਲ ਵੱਖਰੀ ਕਾਇਮ ਕਰ ਜਾਈ ਤੂੰ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ, ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਸੇਵਾ ਨੂੰ ਕਮਾਈ ਤੂੰ।
ਕਮਾਈ ਤੋਂ।